ਸਤਿ ਸ਼੍ਰੀ ਅਕਾਲ ਜੀ। ਜੋ ਕਿ ਇੱਕ ਪਿੰਡ ਕੋਟਲੀ ਅਬਲੂ ਚੋਰੀ ਹੈ, ਡਾਕਟਰ ਗੁਰਪ੍ਰੀਤ ਸਿੰਘ ਦੇ ਆਯੁਰਵੈਦਿਕ ਵਾਲਿਆਂ ਦੇ ਚੋਰੀ ਹੋਈ ਹੈ ਤੇ ਇਹ ਤੋਂ ਪਹਿਲਾਂ ਇੱਕ ਦਿਨ ਕਰਨ ਦੇ ਚੋਰੀ ਹੋਈ ਸੀ। ਬਾਕੀ ਆਪਾਂ ਬਾਈ ਤੋਂ ਅੰਦਰ ਜਾ ਕੇ ਪੁੱਛਦੇ ਆਪਣਾ ਕਿੰਨਾ ਕੁ ਨੁਕਸਾਨ ਹੋਇਆ। ਸ਼ੀਸ਼ਾ ਭੰਨ ਕੇ ਵੀ ਅੰਦਰ ਗਏ ਆ ਬਾਈ, ਤੇ ਵਿਖਾਉਣਾ ਤੁਹਾਨੂੰ ਆਪਾਂ ਸਾਰਾ। ਤੇ ਬਾਕੀ ਬਾਈ ਦੇ ਹੱਥ 'ਚ ਕੈਮਰਾ, ਕੈਮਰਾ ਵੀ ਭੰਨ ਕੇ ਨਾਲ ਹੀ ਭੰਨ ਕੇ ਤੇ ਬਾਹਰ ਸੱਟ ਗਏ ਸੀਗੇ। ਤੇ ਬਾਕੀ ਬਾਈ ਗੁਰਪ੍ਰੀਤ ਤੋਂ ਪੁੱਛਦੇ ਆਪਾਂ ਕਿੰਨਾ ਕੁ ਨੁਕਸਾਨ ਹੋਇਆ। ਬਾਈ ਗੁਰਪ੍ਰੀਤ, ਆਪਣਾ ਕਿੰਨਾ ਕੁ ਨੁਕਸਾਨ ਹੋਇਆ, ਦੱਸੋਗੇ ਮਾੜਾ ਜਿਹਾ? ਕਿੰਨਾ ਕੁ ਨੁਕਸਾਨ ਹੋਇਆ ਆਪਣਾ ਇੱਥੇ?
ਹੈਗਾ 2500 ਰੁਪਏ ਦਾ ਨੁਕਸਾਨ ਤਾਂ।
2500। ਤੇ ਆਪਾਂ ਇਹ 'ਚ ਕੀ ਮੰਗ ਚਾਹੁੰਦੇ ਆ ਪ੍ਰਸ਼ਾਸਨ ਤੋਂ ਵੀ ਆਪਦੇ ਕਿੰਨਾ ਕੁ ਉਹ ਕਰਿਆ ਜਾਵੇ?
ਕੈਸ਼ ਲੈ ਗਏ ਬਾਈ। ਦਵਾਈਆਂ ਦਾ ਉਹਨਾਂ ਨੂੰ ਪਤਾ ਹੀ ਨਹੀਂ। ਦਵਾਈ ਤਾਂ ਛੇੜੀ ਨਹੀਂ ਕੋਈ, ਐਵੇਂ ਕਹਿੰਦੇ ਦਵਾਈ ਨਹੀਂ ਛੇੜੀ ਕੋਈ ਉਹਦੇ 'ਚ। ਬਸ ਜਾਂ ਨੁਕਸਾਨ ਕਰਤਾ ਸੀ ਤਾਂ ਭੰਨ ਦਾ ਭੰਨ।
ਸ਼ੀਸ਼ਾ ਭੰਨ ਕੇ ਤੇ ਸ਼ਟਰ ਤੋੜ ਕੇ ਤੇ ਅੰਦਰ ਜਾ ਰਹੇ ਸੀ। ਤੇ ਬਾਕੀ ਜਿਹੜਾ ਪਿੱਛੇ ਵੀ ਇਹਨਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕਰੀ, ਤੁਹਾਨੂੰ ਆਪਾਂ ਉਹ ਵੀ ਦਿਖਾਉਣੇ ਆ ਸਾਰੇ। ਇੱਥੇ ਵੀ ਜਿੰਦਰਾ ਭੰਨ ਕੇ ਇਹਨਾਂ ਨੂੰ ਨਹੀਂ ਕੁਝ ਮਿਲਿਆ ਸੀ, ਬਾਈ ਡਾਕਟਰ ਗੁਰਪ੍ਰੀਤ ਦੀ ਦੁਕਾਨ ਤੇ ਵੜ ਗਏ। ਇਹਨਾਂ ਨੂੰ ਇੱਥੇ ਕੁਝ ਨਹੀਂ ਮਿਲਿਆ। ਜੋ ਵੀ ਕੁਝ ਮਿਲਿਆ ਸੀਗਾ ਤਾਂ ਇਹਨਾਂ ਨੇ ਕੰਧ ਟੱਪਣ ਲੱਗਿਆ ਤੇ ਇਹਨਾਂ ਨੇ ਇੱਥੇ ਸੁੱਟਤਾ ਸੀਗਾ ਜੀ। ਹੁਣ ਦਿਖਾਉਣੇ ਆਪਾਂ ਲਾਏ ਆਹ ਇੱਥੇ ਸੱਟ ਗਏ। ਇਹਨਾਂ ਨੂੰ ਨਹੀਂ ਕੰਮ ਦੀ ਚੀਜ਼ ਲੱਗੀ ਸੀਗੀ, ਇਹਨਾਂ ਨੇ ਕਿਹਾ ਸਾਡੇ ਕੰਮ ਦੀ ਨਹੀਂ, ਅਸੀਂ ਇਹਨਾਂ ਨੇ ਇੱਥੇ ਨਾਲ ਸੱਟ ਗਏ। ਬਾਕੀ ਇਹਦਾ ਜੰਦਰਾ ਭੰਨ ਕੇ ਇਹਨਾਂ ਨੂੰ ਨਹੀਂ ਕੁਛ ਮਿਲਿਆ ਤਾਂ ਬਾਈ ਡਾਕਟਰ ਗੁਰਪ੍ਰੀਤ ਦੀ ਦੁਕਾਨ ਤੇ ਜਾ ਰਹੇ। ਬਾਕੀ ਆਪਣੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਆਪਾਂ ਚੋਰਾਂ ਨੂੰ ਛੇਤੀ ਹੀ ਫੜ ਸਕੀਏ ਤੇ ਬਾਕੀ ਚੋਰਾਂ ਤੇ ਨੱਥ ਪਾ ਸਕੀਏ। ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ ਆਪਣਾ ਜੀ।